ਓ ਟਵਿੰਕਲ ਗੁਰਦਾਸਪੁਰ, ਓ ਮਾਝੇ ਵਾਲੀ, ਓ ਮਾਝੇ ਵਾਲੀ, ਓ ਮਾਝੇ ਵਾਲੀ।
ਇਹ ਆ, ਇਹ ਆ, ਇਹਨੂੰ ਕਹਿੰਦੇ 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਆ।
ਮਿੱਤਰੋ, ਖੇਡ ਦੇ ਮੈਦਾਨ ਵਿੱਚ ਕਿ ਚਰਖਾ ਕੱਤਣਾ ਬੇਸ਼ੱਕ ਨਹੀਂ ਆਉਂਦਾ, ਟਰੱਕ ਟੈਕਸੀਆਂ ਜਹਾਜ਼ ਚਲਾਉਣ ਕੁੜੀਆਂ, ਨੰਬਰ ਲੈ ਕੇ ਸਕੂਲਾਂ ਤੇ ਕਾਲਜਾਂ ਚੋਂ ਮਾਂ ਬਾਪ ਦਾ ਨਾਮ ਚਮਕਾਉਣ ਕੁੜੀਆਂ, ਕਿਸੇ ਗੱਲੋਂ ਵੀ ਮੁੰਡਿਆਂ ਤੋਂ ਘੱਟ ਹੈ ਨਹੀਂ, ਢੋਲ ਵੱਜੇ ਤਾਂ ਭੰਗੜੇ ਪਾਉਣ ਕੁੜੀਆਂ। ਪਰ ਮੱਖਣ ਬਰਾੜ ਦੀ ਮੰਨ ਲੈਣ ਗੱਲ ਇੱਕੋ, ਹੋ ਕਿਤੇ ਸੱਸਾਂ ਨੂੰ ਜੱਫੇ ਨਾ ਲਾਉਣ ਕੁੜੀਆਂ। ਉਧਰਲੇ ਪਾਸੇ ਆ ਗੁਰਦਾਸਪੁਰ ਵਾਲੀ ਕਹਿੰਦੇ ਖਿਡਾਰਨ ਆਹ ਡੱਕਣ ਦੀ ਕਰਦੀ ਹੈ ਕੋਸ਼ਿਸ਼ ਤੇ ਸਾਹਮਣੇ ਦੇਖਾਂਗੇ ਨੰਬਰ ਮੇਰੇ ਮਿੱਤਰੋ, ਇਸ ਵੇਲੇ ਨਜਮਾ ਨੇ, ਸਾਹਮਣੇ ਦੇਖਾਂਗੇ ਨੰਬਰ ਮੇਰੇ ਮਿੱਤਰੋ। ਖੇਡ ਮੈਦਾਨ 'ਚ ਕਾਜਲ ਨੇ ਜੋੜ ਦਿੱਤਾ ਹੈ, ਕਦੀ ਗੋਪੀ ਜੱਫੇ ਲਾਉਂਦੀ ਹੈ। ਅਗਲੀ ਕਬੱਡੀ ਪਾਉਣ ਵਾਸਤੇ ਸਾਹਮਣੇ ਪਾਸੇ ਮੇਰੇ ਮਿੱਤਰੋ।
ਇਹ ਕੁੜੀਆਂ ਮੁੰਡਿਆਂ ਤੋਂ ਘੱਟ ਨਹੀਂ।
ਆਹ ਕਹਿੰਦੇ ਕੁੜੀਆਂ ਮੁੰਡੇ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਹੈ, ਕੁੜੀਆਂ ਕਹਿੰਦੇ ਮੁੰਡਿਆਂ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਹੈ। ਇਹਦਾ ਕਹਿੰਦੇ ਕੋਟ ਸੰਤੋਖ ਰਾਏ ਪਿੰਡ ਹੈ। ਲਓ ਟਵਿੰਕਲ ਆ ਪਾਉਂਦੀ ਹੋਈ ਕਬੱਡੀ ਮੇਰੇ ਮਿੱਤਰੋ ਖੇਡ ਦੇ ਮੈਦਾਨ ਵਿੱਚ। ਆ ਦੂਸਰੇ ਪਾਸੇ ਕਹਿੰਦੇ ਗੋਪੀ ਨੇ ਬੜੀ ਸੋਹਣੀ ਟਰਾਈ ਕੀਤੀ ਹੈ, ਪਰ ਨੰਬਰ ਦੇਖਾਂਗੇ ਟਵਿੰਕਲ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਕਿ ਤੂੰ ਹੀ ਬਦਲ ਸਲਾਹ ਨੀ ਮਾਏ ਮੇਰੀਏ, ਮੈਨੂੰ ਜੱਗ ਵੇਖਣ ਦਾ ਚਾਅ।
ਦਾ ਮਾਣ ਹੈ ਕਹਿੰਦੇ ਕੁੜੀ ਨੇ ਜੱਫੇ ਵੀ ਲਾਏ ਆ ਤੇ ਥਾਪੀਆਂ ਵੀ ਮਾਰੀਆਂ, ਇੱਕ ਅੰਦਾਜ਼ ਵੀ ਵੱਖਰਾ ਤੇ ਇੱਕ ਕਹਿੰਦੇ ਜੱਫੇ ਵੀ ਚੋਟੀ ਦੇ ਲਾਏ ਆ ਤੇ ਉਹਦੇ ਲਈ ਵੱਡਾ ਪਿਆਰ ਸਾਡਾ ਵੀਰ ਰਾਜਵੀਰ ਮੈਂਬਰ ਸਾਹਿਬ ਦੇ ਕੇ ਗਿਆ। ਇਧਰਲੇ ਪਾਸੇ ਟਵਿੰਕਲ ਹੈ, ਦੂਜੇ ਪਾਸੇ ਫੜਿਆ ਗੁੱਟ ਕਿ ਤੇਰੇ ਗੁੱਟ ਤੇ ਲਿਖਾ ਸਰਨਾਮਾ, ਪੜ੍ਹੇਗੀ ਤੇ ਯਾਦ ਕਰੀਂ। ਪਰ ਓ ਇਹ ਆ, ਇਹ ਆ, ਇਹਨੂੰ ਕਹਿੰਦੇ 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਆ। ਉਹ ਕਿਹਨੂੰ ਕਿਹਨੂੰ ਵਧੀਆ ਲੱਗਾ ਕਰੀ ਤਾੜੀ ਮਾਰ ਕੇ ਦੱਸੋ।
ਆਹ ਤਾੜੀਆਂ ਮਾਰ ਦਿਓ ਜ਼ੋਰਦਾਰ, ਥਾਪੀਆਂ ਵੱਜ ਰਹੀਆਂ ਅੱਜ ਕਹਿੰਦੇ ਥਾਪੀਆਂ ਵੱਜ ਰਹੀਆਂ ਮੇਰੇ ਮਿੱਤਰੋ। ਟਵਿੰਕਲ ਨੇ ਵੀ ਥਾਪੀਆਂ ਮਾਰ ਦਿੱਤੀਆਂ। ਜੇ ਅਮਨ
ਭੱਲੋ ਵਾਲੀ ਚ ਅੱਗ ਨਿਕਲਦੀ, ਭੱਲੋ ਵਾਲੀ ਚ ਅੱਗ ਨਿਕਲਦੀ ਆ। ਉਹ ਮੈਚ ਮੁੰਡਿਆਂ ਦੇ ਤੇ ਮੈਚ ਕੁੜੀਆਂ ਦਾ ਵੀ ਕਿਸੇ ਗੱਲੋਂ ਘੱਟ ਨਹੀਂ, ਮੈਚ ਕੁੜੀਆਂ ਦਾ ਵੀ ਕਿਸੇ ਗੱਲੋਂ ਘੱਟ ਨਹੀਂ। ਉਧਰ ਰਾਜਵੀਰ ਕਹਿੰਦਾ ਆ ਵੀ ਜੱਸੀ ਦੇ ਲਈ ਵੀ ਸਾਡਾ ਵੀ ਰਾਜਵੀਰ ਮੈਂਬਰ ਸਾਹਿਬ ਕਹਿੰਦਾ ਕਿ 200 ਜੱਸੀ ਨੂੰ ਵੀ ਦੇਵਾਂਗੇ। ਥਾਪੀਆਂ ਜੱਸੀ ਨੇ ਵੀ ਬਹੁਤ ਮਾਰੀਆਂ।
ਆਹ ਥਾਪੀਆਂ ਕਹਿੰਦੇ ਜੱਸੀ ਨੇ ਵੀ ਬਹੁਤ ਮਾਰੀਆਂ, ਟਵਿੰਕਲ ਨੇ ਵੀ ਬੜੀਆਂ ਮਾਰੀਆਂ। ਹਾਫ ਹੋ ਗਿਆ ਜੀ।
ਖੋਖਰ ਫੌਜੀਆਂ ਵਾਲਾ ਕਬੱਡੀ ਕੋਚ ਮਨਜੀਤ ਸਿੰਘ ਜੀ ਪੰਨੂ ਦਾ ਤਰਾਸ਼ਿਆ ਹੋਇਆ ਮੱਲ ਹੈ ਸਾਡੀ ਖੇਡ ਕਬੱਡੀ ਦਾ। ਆਓ ਸਾਹਮਣੇ ਕਹਿੰਦੇ ਟਵਿੰਕਲ ਨੇ ਫੇਰ ਰੇਡ ਪਾਤੀ ਹੈ, ਮੇਲਾ ਚੋਟੀ ਦਾ ਬੱਲ, ਆਓ ਸਾਹਮਣੇ ਕਰਾ ਦੇ।
ਆਓ ਟਵਿੰਕਲ ਦੀ ਕਬੱਡੀ, ਟਵਿੰਕਲ ਦੀ ਕਬੱਡੀ ਮੇਰੇ ਵੀਰੋ। ਆ ਦੂਸਰੇ ਪਾਸੇ ਕਹਿੰਦੇ ਗੋਪੀ ਨੇ ਬੜੀ ਸੋਹਣੀ ਟਰਾਈ ਕੀਤੀ ਹੈ ਡੱਕਣ ਦੀ, ਪਰ ਨੰਬਰ ਰੇਡਰ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ ਅਮਨ ਨੇ ਪਾ ਦਿੱਤੀ ਮੇਰੇ ਵੀਰੋ। ਆਹ ਕਹਿੰਦੇ ਪੰਜਾਬ ਦੀਆਂ ਸ਼ੇਰ ਬੱਚੀਆਂ ਦਾ
ਦੇ ਸਾਹਮਣੇ ਉਹ ਤਾੜੀਆਂ ਤੇ ਆਮ ਵੱਜਣ ਗੀਆਂ, ਉਹ ਤਾੜੀਆਂ ਤੇ ਬਹੁਤ ਵੱਜਣ ਗੀਆਂ। ਇਹ ਆਓ ਸਾਹਮਣੇ, ਇਹ ਟਵਿੰਕਲ, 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 ਇਹ ਆ ਟਵਿੰਕਲ, ਆ ਟਵਿੰਕਲ, ਵਾਹ। ਉਹ ਵਧੀਆ ਲੱਗਦਾ ਮੈਚ ਤੇ ਕਰੀ ਤਾੜੀ ਮਾਰ ਕੇ ਪਿਆਰ ਦੀ ਇਹਨਾਂ ਬੱਚਿਆਂ ਨੇ।
ਆਓ ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ ਮਾਰ ਦਿਓ ਇਹਨਾਂ ਬੱਚਿਆਂ ਦੇ ਨਾਂ ਤੇ, ਤਾੜੀਆਂ ਜ਼ੋਰਦਾਰ ਮਾਰ ਦਿਓ। ਉਧਰਲੇ ਪਾਸੇ ਪੈਂਦੀਆਂ ਹੋਈਆਂ ਕਬੱਡੀਆਂ। ਲਓ ਟਵਿੰਕਲ ਦੀ ਕਬੱਡੀ ਹੈ। ਕਹਿੰਦੇ ਖੇਡ ਦੇ ਮੈਦਾਨ ਵਿੱਚ ਨਜਮਾ ਵਰਗੀਆਂ, ਗੋਪੀ ਵਰਗੀਆਂ, ਸੁਮਨ ਵਰਗੀਆਂ, ਲਓ ਕਾਜਲ ਵਰਗੀਆਂ ਚਾਰ ਖਿਡਾਰਨਾਂ ਤਿਆਰ ਬਰ ਤਿਆਰ ਨੇ। ਪਰ ਨੰਬਰ ਕਿੰਨੇ ਟਵਿੰਕਲ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਵਾਸਤੇ ਅਮਨ ਤਿਆਰ ਬਰ ਤਿਆਰ ਹੈ।
ਲਾ ਟਵਿੰਕਲ ਦੀ ਪਹਿਲੀ ਕਬੱਡੀ ਪੈ ਗਈ। ਮਾਝੇ ਵਾਲਿਓ ਤਾੜੀਆਂ ਮਾਰੇ, ਕੀ ਖਿਆਲ ਆ? ਆਹ ਪਾਈ ਦੀਆਂ ਤਾੜੀਆਂ। ਉਧਰ ਲਵਲੀ ਸਾਡਾ ਵੀਰ ਮੋਗੇ ਤੋਂ ਪੁੱਜਿਆ ਆਇਆ, ਬਾਬਾ ਜੋਗਲ ਸਿੰਘ ਜੀ ਦੇ ਵੀਰ ਨੇ, ਉਹਨਾਂ ਦੇ ਵੱਲੋਂ ਦੋਨਾਂ ਟੀਮਾਂ ਲਈ 1-1000 ਰੁਪਏ ਦੇ ਪਿਆਰ ਪਹੁੰਚਦੇ ਹੋਏ ਹੈ। ਮਹਾਂਪੁਰਸ਼ਾਂ ਦਾ ਧੰਨਵਾਦ ਹੈ। ਲਵਲੀ ਮੋਗੇ ਤੋਂ ਸਾਡਾ ਵੀਰ ਪਹੁੰਚਿਆ, ਧੰਨਵਾਦ ਹੈ। ਮਹਾਂਪੁਰਸ਼ਾਂ ਦੇ ਵੀਰ ਨੇ, ਉਹਨਾਂ ਵੱਲੋਂ ਦੋਨਾਂ ਟੀਮਾਂ ਦੇ ਲਈ 1-1000 ਰੁਪਏ।
ਆਓ ਕਹਿੰਦੇ ਕਬੱਡੀ ਟਵਿੰਕਲ ਦੀ ਪੈਂਦੀ ਹੋਈ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਵੀ ਕਹਿੰਦੇ ਬੜੀ ਤਗੜੀ ਰੇਡਰ ਹੈ। ਆਓ ਵਿਰਲਿਆਂ ਦੇ ਹੱਥ ਆਉਂਦੀ ਹੈ, ਵਿਰਲੀਆਂ ਖਿਡਾਰਨਾਂ ਦੇ ਹੱਥ ਆਉਂਦੀ ਹੈ। ਚਾਰ ਖਿਡਾਰਨਾਂ ਦੇ ਵਿੱਚੋਂ ਵੱਧ ਕੇ ਕਹਿੰਦੇ ਕੀਤੀ ਹੋਈ ਟਰਾਈ ਨੀਤੂ ਨੇ, ਹਰ ਪੁਆਇੰਟ ਕਹਿੰਦੇ ਟਵਿੰਕਲ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਲਈ।
ਮਾਣ ਕਰਦਾ, ਕਹਿੰਦਾ ਜਿਹੜੇ ਮੇਲੇ ਤੇ ਕਹੇਗੀ ਟਵਿੰਕਲ ਨੂੰ ਐਕਟਿਵਾ ਦਿੱਤੀ ਜਾਣੀ ਹੈ। ਗੋਪੀ ਹੈ ਰਾਦਾ ਆ ਟਵਿੰਕਲ ਨਾਲ ਦੋ ਦੋ ਹੱਥ ਕਰਦਾ। ਏ ਗੋਪੀ, ਗੋਪੀ ਟਵਿੰਕਲ, ਏ ਬੱਲੇ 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 ਬੱਲੇ, ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ, ਆ ਕੀ ਬਣ ਗਿਆ? ਆ ਮਾਰੋ ਤਾੜੀਆਂ, ਆ ਇਹ ਆ ਇਹ ਆ।
ਇਹਨੂੰ ਕਹਿੰਦੇ ਸਿਰਾ, ਇਹਨੂੰ ਕਹਿੰਦੇ ਸਵਾਦ। ਜਦੋਂ ਕਹਿੰਦੇ ਟਵਿੰਕਲ ਦੀ ਪੈਂਦੀ ਹੋਈ ਰੇਡ ਖੇਡ ਦੇ ਮੈਦਾਨ ਦੇ ਵਿੱਚ, ਜਵਾਨ ਪੁੱਤ ਨੂੰ ਲੋੜੋਂ ਵੱਧ ਖੁੱਲ ਮਾੜੀ, ਰੋਬ ਰੱਖੀਦਾ ਧੀਆਂ ਕੁਆਰੀਆਂ ਤੇ, ਜੇ ਮਨ ਨੂੰ ਭਟਕਣਾ ਰਹੇ ਲੱਗੀ, ਮਾਣ ਕਰਨਾ ਕੀ ਮਹਿਲ ਅਟਾਰੀਆਂ ਤੇ। ਕਬੱਡੀ ਤਪੱਸਿਆ ਹੈ ਜਿਹੜੇ ਕਰ ਲੈਂਦੇ, ਮੁੱਲ ਪੈਂਦੇ ਨੇ ਉਹਨਾਂ ਖਿਡਾਰੀਆਂ ਦੇ। ਟਵਿੰਕਲ ਦੀ ਪੈਂਦੀ ਹੋਈ ਕਬੱਡੀ ਦੇ ਉੱਪਰ ਕਿਹੜੀ ਖਿਡਾਰਨ ਲਾ ਜੱਫਾ ਬੱਲੇ ਬੱਲੇ ਕਰਾਵੇਗੀ ਇਧਰਲੇ ਪਾਸੇ? ਮੈਨੂੰ ਲੱਗਦਾ ਪਹਿਲੀ ਗੱਲ ਪੁਆਇੰਟ ਹੈ ਜਿਹੜਾ ਰੇਡਰ ਦੇ ਖਾਤੇ ਜੁੜਦਾ ਹੋਇਆ, ਐਨ ਕਹਿੰਦੇ ਧਾਵੀ ਦੇ ਖਾਤੇ ਜੁੜਦਾ ਹੋਇਆ। ਜਿਹੜੇ ਪੈਂਦੇ ਜਦੋਂ ਗਰਾਰੀ ਅੜਦੀ ਹੈ, ਨਿਸ਼ਾਨ ਕਹਿੰਦਾ ਨੋਟ ਮੈਟਰ ਨਹੀਂ ਕਰਦੇ, ਮੈਟਰ ਯਾਰੀ ਕਰਦੀ ਹੈ।
ਯਾਰੀ ਕਰਦੀ ਆ, ਮੈਟਰ ਯਾਰੀ ਕਰਦੀ ਆ। ਗੋਪੀ ਇਹਨੇ ਥਾਪੀਆਂ ਬੜੀਆਂ ਮਾਰੀਆਂ। ਆਹ ਲਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ, ਲਾ ਦੇ ਭਾਜੀ। ਏ ਬੱਲੇ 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 ਬੱਲੇ, ਮਾਝਾ ਨੱਚੂ, ਮਾਝਾ ਨੱਚੂ, ਮਾਝਾ ਨੱਚੂ। ਏ ਭੰਗੜੇ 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 ਪੈਣਗੇ, ਭੰਗੜੇ ਪੈਣਗੇ। ਏ ਬੱਲੇ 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 ਬੱਲੇ।
ਉਹ ਮਾਝੇ ਵਾਲਿਓ ਆਇਆ ਸਵਾਦ ਦੇ ਲਈ ਤਿਆਰ ਬਰ ਤਿਆਰ ਹੈ। ਤਾੜੀਆਂ ਮਾਰਦੇ ਮੇਰੇ ਪੰਜਾਬੀ ਵੀਰੋ। ਗੱਗੋ ਬੂਹੇ ਦੇ ਸ਼ੋਅ ਮੈਚ ਦੀ ਜਿਹੜੀ ਸ਼ੁਰੂਆਤ ਇਸ ਵੇਲੇ ਹੋ ਚੁੱਕੀ ਹੈ। ਹੁਣ ਦੇਖਾਂਗੇ ਸਾਹਮਣੇ ਚਾਰ ਬੱਬਰ ਸ਼ੇਰ ਮੱਚੀਆਂ, ਤਿਆਰ ਬਰ ਤਿਆਰ ਹੈ। ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਡੱਕੇਗੀ, ਗੱਲ ਸਮੇਂ ਦੀ ਹੈ। ਆਹ ਕਹਿੰਦੇ ਨੀਤੂ ਮਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਇਹ ਗਵਾਂਢ ਪਿੰਡ ਤੋਂ ਚੱਲ ਕੇ ਆਈ ਹੈ। ਪੰਜਵੜ ਵਾਲੀ ਨੀਤੂ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਨੰਬਰ ਕਹਿੰਦੇ ਟਵਿੰਕਲ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ ਬੱਲੇ। ਲਓ ਇਹਨੂੰ ਫੜ, ਡੱਕਣਾ ਦੇ ਇਹਨੂੰ ਡੱਕ। ਨੀਤੂ ਕਰ ਟਰਾਈ, ਪਹਿਲਾਂ ਵੀ ਜੱਫੇ ਚੋਟੀ ਦੇ ਲਾਏ ਹੈ। ਹੁਣ ਤੱਕਾਂਗੇ ਨਾਲ ਜਸ਼ਨ ਤਿਆਰ ਬਰ ਤਿਆਰ ਹੈ, ਪਰ ਟੱਚ ਡਬਲ ਦਾ ਇਸ਼ਾਰਾ, ਨੰਬਰ ਰੇਡਰ ਦਾ। ਗੋਪੀ ਭਲਵਾਨ ਜੀ ਫੈਸਲਾ ਸੁਣਾ ਗਏ। ਮੈਂ ਪਹਿਲਾਂ ਦੱਸਿਆ ਵੀ ਆਹ ਧਰਤੀ ਦਾ ਬਹੁਤ ਵੱਡਾ ਯੋਗਦਾਨ ਸਾਡੀ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਹੈ। ਚਾਹੇ ਗੱਲ ਗੱਗੋ ਬੂਹੇ ਵਾਲੇ ਹਰਜੀਤ ਦੀ ਹੋਵੇ, ਚਾਹੇ ਭੈੜੀ ਕੁੱਖ ਤਾਂ ਸੁਲੱਖਣੀ ਹੋਈ, ਹੋਇਆ ਕੀ ਜੇ ਧੀ ਜੰਮ ਪਈ, ਭੈੜੀ ਕੁੱਖ ਤਾਂ ਸੁਲੱਖਣੀ ਹੋਈ। ਆਹ ਸਾਹਮਣੇ ਮੁਟਿਆਰ ਕਬੱਡੀ ਪਾ ਰਹੀ ਹੈ। ਏ ਬੱਲੇ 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 ਲੱਗਦਾ ਈ ਹੋਰ। ਆਹ ਟਵਿੰਕਲ ਡੱਕ ਲਈ ਹੈ, ਆਹ ਟਵਿੰਕਲ ਡੱਕ ਲਈ ਹੈ। ਖੇਡ ਕਬੱਡੀ ਦੀ ਵੱਡੀ ਸਟਾਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ। ਇਹ ਮੇਰੇ ਖਿਆਲ ਦੇ ਨਾਲ ਨੀਤੂ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰ ਰਹੀ ਹੈ, ਟਰਾਈਆਂ ਕਰ ਰਹੀ ਹੈ, ਪਰ ਟਵਿੰਕਲ ਡੱਕਣਾ, ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜੀ ਹੈ, ਟਵਿੰਕਲ ਨੂੰ ਡੱਕਣਾ ਮਜ਼ਾਕ ਥੋੜੀ ਹੈ। ਵਾਹ ਵੀ ਟਵਿੰਕਲ ਦੇ ਨਾਂ ਤੇ ਤਾੜੀਆਂ ਆਪ ਮੁਹਾਰੇ ਵੱਜ ਰਹੀਆਂ। 9 ਤੇ 10 ਅਕਤੂਬਰ ਨੂੰ ਵੱਡਾ ਮੇਲਾ ਪਿੰਡ ਡੱਲ ਦੇ ਵਿੱਚ ਖੇਡਿਆ ਜਾਣਾ ਹੈ। ਉੱਥੇ ਵੀ ਆਪ ਸਭ ਨੂੰ ਖੁੱਲੇ ਸੱਦੇ ਹੈ। ਬਾਰਡਰ ਦੇ ਘੇਰਿਆਂ ਦੇ ਵਿੱਚ ਵਸਿਆ ਪਿੰਡ ਹੈ। ਡੱਕਣਾ ਦੇ ਇਹਨੂੰ ਡੱਕ, ਫੜਨਾ ਦੇ ਟਵਿੰਕਲ ਨੂੰ ਫੜ, ਲਾ ਚੋਟੀ ਦਾ ਜੱਫਾ, ਐਨ ਬੱਲੇ ਬੱਲੇ ਹੋਵੇਗੀ ਖੇਡ ਦੇ ਮੈਦਾਨ ਦੇ ਵਿੱਚ। ਸਾਹਮਣੇ ਤੱਕਾਂਗੇ ਟਵਿੰਕਲ ਹਲਕੇ ਹਲਕੇ ਕਦਮ ਵਿਰੋਧੀਆਂ ਦੇ ਵਿਰੁੱਧ ਧਰੇ ਹੋਏ। ਉਧਰਲੇ ਬੰਨੇ ਉਧਰ ਸਾਡੇ ਸਾਹਿਬ ਨੀਤੂ ਤਿਆਰ ਬਰ ਤਿਆਰ ਹੈ। ਨੀਤੂ ਕਰ ਕੁਝ ਨਾ ਕੁਝ, ਡੱਕਣਾ ਦੇ ਡੱਕ ਇਹਨੂੰ, ਨਹੀਂ ਤਾਂ ਲੋਕਾਂ ਨੇ ਕਹਿਣਾ ਇਹਨੇ ਨੀਤੂ ਨੀਤੂ ਲਾਈ ਤੇ ਨੀਤੂ ਨੇ ਡੱਕਾ ਨਹੀਂ ਤੋੜਿਆ, ਇਹਨੇ ਨੀਤੂ ਨੀਤੂ ਲਾਈ, ਨੀਤੂ ਨੇ ਡੱਕਾ ਨਹੀਂ ਤੋੜਿਆ। ਆਓ ਸਾਹਮਣੇ ਏ ਹੇ ਹੇ ਹੇ, ਆਓ ਲੱਗਦਾ ਜ਼ੋਰ, ਬੱਲੇ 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 ਬੱਲੇ, ਵਾਹ। ਪਹਿਲੀ ਰੇਡ ਜਿਹੜੀ ਸਫਲ ਹੈ ਤੇ ਸਾਡੇ ਬਾਬਾ ਜੀ ਬਾਬਾ ਸੋਹਣ ਸਿੰਘ ਜੀ ਉਹਨਾਂ ਵੱਲੋਂ 200 ਦਾ ਵੱਡਾ ਸਨਮਾਨ ਦਿੱਤਾ ਜਾਵੇਗਾ। ਇਹ ਨੋਟ ਕਰ ਲੈਣ। ਇਹ ਪਟਾਕੇ ਪੈਂਦੇ ਵੇਖਣਾ ਚਾਹੁੰਦੇ ਆ, ਪੈਂਦੇ ਆ ਪਟਾਕੇ ਫਿਰ ਪੈ ਲੈਣ ਦੇ, ਖਹਿੰਦੇ ਆ ਭਲਵਾਨੀ ਜੁੱਸੇ ਖਹਿ ਲੈਣ ਦੇ, ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ, ਲੈਂਦੀ ਆ ਸਵਾਦ ਦੁਨੀਆ ਲੈ ਲੈਣ ਦੇ। ਆਹ ਖੜਕੇ ਦੜਕੇ ਵਾਲੀ ਕਬੱਡੀ ਹੈ, ਪਰ ਸਾਹਮਣੇ ਟਵਿੰਕਲ ਉਂਗਲ ਖੜੀ ਕਰ ਗਈ ਹੈ। ਉਹ ਬਈ ਜਿਨ੍ਹਾਂ ਜਿਨ੍ਹਾਂ ਨੂੰ ਟਵਿੰਕਲ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਤਾੜਾ ਟਵਿੰਕਲ ਦੇ ਨਾਂ ਤੇ ਮਾਰ ਦਿਓ।
ਆਉਣ ਦੇ ਲਈ ਟਵਿੰਕਲ ਫੇਰ ਆ ਗਈ ਆ ਔਰ ਚਾਰ ਜਾਫਣਾਂ ਖੜ ਗਈਆਂ। ਹੁਣ ਕਿਹੜੀ ਔਰ ਡੱਕਣ ਦੀ ਗੱਲ ਕਰਦੀ ਐ, ਇਹ ਤਾਂ ਹੁਣ ਟਾਈਮ ਹੀ ਦੱਸੂ। ਪਰ ਉਧਰ ਉਹ ਗੁੱਟ ਫੜਿਆ ਹੋਇਆ, ਆਓ ਗੁੱਟ ਫੜਿਆ ਹੋਇਆ, ਤੇਰੇ ਗੁੱਟ ਤੇ ਲਿਖੂੰ ਸਰਨਾਮਾ, ਆਓ ਪੜ੍ਹੇਂਗੀ ਤੇ ਯਾਦ ਕਰੇਂਗੀ।
ਪਹਿਲੇ ਸੈਮੀਫਾਈਨਲ ਦੀਆਂ ਟੀਮਾਂ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣ। ਲਓ, ਅਗਲੇ ਪਾਸੇ ਰੇਡ ਪਾਉਣ ਦੇ ਵਾਸਤੇ ਆਹ ਖਿਡਾਰਨ ਔਰ ਦੂਸਰੇ ਪਾਸੇ ਡੱਕ ਲੈਣ ਦੀ ਕਰਦੀ ਟਰਾਈ ਤੇ ਨੰਬਰ ਜਿਹੜਾ ਇਸ ਵੇਲੇ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਹੈ।
ਕੁੜੀਆਂ ਚਿੜੀਆਂ, ਇਹ ਕੁੜੀਆਂ ਚਿੜੀਆਂ, ਉਹ ਪੜ੍ਹ ਲਿਖ ਕੇ ਮਾਪਿਆਂ ਦਾ ਨਾਮ ਉਹ ਚਮਕਾਉਣ ਧੀਆਂ, ਉਹ ਕਹਿੰਦੇ ਜਹਾਜ਼ਾਂ ਦੇ ਸਟੀਅਰਿੰਗ ਨੂੰ ਹੱਥ ਪਾਉਣ ਕੁੜੀਆਂ, ਉਹ ਕਬੱਡੀ 'ਚ ਮਾਪਿਆਂ ਦਾ ਨਾਮ ਚਮਕਾਉਣ ਕੁੜੀਆਂ। ਪਰ ਇੱਕ ਅਰਦਾਸ, ਇਹਨਾਂ ਕੁੜੀਆਂ ਦੇ ਚਰਨਾਂ 'ਚ ਕਦੇ ਸੱਸਾਂ ਨੂੰ ਜੱਫੇ ਨਾ ਉਹ ਲਾਉਣ ਕੁੜੀਆਂ। ਉਹ ਟਵਿੰਕਲ ਆ ਗਈ ਆ ਉਹ ਕਬੱਡੀ ਪਾਉਣ ਦੇ ਲਈ। ਉਹ ਕਹਿੰਦੇ ਟਵਿੰਕਲ ਦੀ ਕਬੱਡੀ ਆ। ਹੁਣ ਕਿਹੜਾ, ਉਹ ਕਿਹੜੀ ਜਾਫਣ, ਉਹ ਗੱਲ ਜੱਫੇ ਦੀ ਕਰਦੀ ਆ। ਇਹ ਤਾਂ ਟਾਈਮ ਦੱਸਣਾ। ਪਰ ਟਵਿੰਕਲ, ਉਹ ਟਵਿੰਕਲ, ਉਹ ਟਵਿੰਕਲ, ਉਹ ਟਵਿੰਕਲ ਗੁਰਦਾਸਪੁਰ, ਉਹ ਮਾਝੇ ਵਾਲੀ, ਉਹ ਮਾਝੇ ਵਾਲੀ, ਉਹ ਮਾਝੇ ਵਾਲੀ, ਐਨ ਕਹਿੰਦੇ ਲੱਗਾ ਹੋਇਆ ਜ਼ੋਰ।
ਪਰ ਨੰਬਰ ਜਿਹੜਾ ਇਸ ਵੇਲੇ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ।